ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ! ਕਿਸਾਨ ਭਰਾਵੋ, ਚਿੱਟੇ ਬਾਲ ਹੱਥ ਕਰੋ। ਆਵਾਜ਼ ਗੁੰਮਣੀ ਚਾਹੀਦੀ ਹੈ। ਇਸ ਤਰ੍ਹਾਂ ਇਹਨਾਂ ਦੀ ਸ਼ਹਿ ਤੇ ਪੁਲਿਸ ਪ੍ਰਸ਼ਾਸਨ ਨੇ ਕਿਸਾਨਾਂ ਨੂੰ ਧੱਕਾ ਕੀਤਾ। ਲੋਕਤੰਤਰ ਦਾ ਘਾਣ ਕਰਨ ਵਾਲੀ ਬੀਜੇਪੀ ਪਾਰਟੀ ਜਿਸ ਤਰ੍ਹਾਂ ਪੂਰੇ ਦੇਸ਼ ਨੂੰ ਲੁਟਾਉਣ ਤੇ ਲੱਗੀ ਹੋਈ ਹੈ, ਜੇ ਤੁਹਾਡੀ ਆਵਾਜ਼ ਬੁਲੰਦ ਨਾ ਹੋਈ, ਦੇਸ਼ ਨੂੰ ਇਹਨਾਂ ਨੇ ਤਬਾਹ ਕਰ ਦੇਣਾ। ਇਸ ਕਰਕੇ ਨਾਅਰੇ ਜਵਾਬ ਗੱਜ ਕੇ ਦਿਓ, ਬੀਜੇਪੀ ਪਾਰਟੀ ਮੁਰਦਾਬਾਦ!
ਸਮਾਣਾ ਪਟਿਆਲਾ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪਟਿਆਲੇ ਤੋਂ ਮੈਂਬਰ ਆਫ ਪਾਰਲੀਮੈਂਟ ਮਹਾਰਾਣੀ ਪ੍ਰਨੀਤ ਕੌਰ ਦਾ ਸਮਾਣੇ ਸਮਰਾਟ ਪੈਲਸ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਉਸ ਪ੍ਰੋਗਰਾਮ ਦੌਰਾਨ ਸੜਕਾਂ ਦੇ ਉੱਤੇ ਤਕਰੀਬਨ ਤਕਰੀਬਨ ਕਿੰਨੀ ਕੁ ਪੁਲਿਸ ਨਜ਼ਰ ਆ ਰਹੀ ਹੈ। ਸਮਾਣੇ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕੀਤਾ ਗਿਆ ਔਰ ਕਿਸਾਨਾਂ ਵੱਲੋਂ ਰੋਸ ਮੁਜ਼ਾਹਰੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਸਕਦੇ ਹੋ। ਸੋ ਜੁੜੇ ਰਹੋ Iktara Bole Punjabi ਚੈਨਲ।
ਨੂੰ ਅੱਜ ਜੇ ਕੋਈ ਬਦਲ ਦੇ ਰੂਪ ਦੇ ਵਿੱਚ ਦਿਖ ਰਿਹਾ ਹੈ, ਤੇ ਉਹ ਭਾਰਤੀ ਜਨਤਾ ਪਾਰਟੀ ਦਿਖ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਪੰਜਾਬ ਨੂੰ ਇਹਨਾਂ ਹਾਲਾਤਾਂ ਦੇ ਵਿੱਚੋਂ ਕੱਢ ਸਕਦੀ ਹੈ। ਹਾਲਾਤਾਂ ਕਿਹੜਿਆਂ ਦੀ ਗੱਲ ਮੈਂ ਕਰ ਰਿਹਾ? ਜੇ ਤੁਸੀਂ ਹਾਲਾਤਾਂ ਦੀ ਗੱਲ ਸੁਣਨੀ ਚਾਹੁੰਦੇ ਹੋ, ਅੱਜ ਜਿਸ ਕਦਰ ਪੰਜਾਬ ਦੇ ਵਿੱਚ ਗੈਂਗਸਟਰ ਵਾਧਾ ਹੋ ਰਿਹਾ, ਲੋਕ ਘਰਾਂ ਦੇ ਵਿੱਚੋਂ ਜਦੋਂ ਨਿਕਲਦੇ ਆ ਤਾਂ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿਸ ਦੁਕਾਨਦਾਰ ਵੀਰ ਨੂੰ ਦੁਕਾਨ ਤੇ ਬੈਠੇ ਨੂੰ ਗੋਲੀ ਵੱਜ ਜਾਣੀ ਹੈ, ਕਿਸ ਮੇਰੇ ਭਰਾ ਭੈਣ ਨੂੰ ਰਾਹ ਦੇ ਵਿੱਚ ਜਾਂਦੇ ਨਾਲ ਕੋਈ ਹਾਦਸਾ ਹੋ ਜਾਣਾ ਹੈ। ਇਸ ਤਰ੍ਹਾਂ ਦਾ ਮਾਹੌਲ ਤੋਂ ਅੱਤਵਾਦ ਦੇ ਸਮੇਂ ਵੀ ਪੰਜਾਬ ਦੇ ਵਿੱਚ ਨਹੀਂ ਸੀ, ਜਿਸ ਤਰ੍ਹਾਂ ਇਹਨਾਂ ਨਿਕੰਮਿਆਂ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਮਾਹੌਲ ਬਣਾਤਾ। ਭਰਾਵੋ ਤੇ ਭੈਣੋ, ਇਸ ਤਰ੍ਹਾਂ ਦਾ ਮਾਹੌਲ ਕਦੇ ਯੂਪੀ ਬਿਹਾਰ 'ਚ ਸੁਣਿਆ ਕਰਦੇ ਸੀ, ਪਰ ਪੰਜਾਬ ਦੇ ਲੋਕ ਅੱਜ ਤਰਾਹੀ ਤਰਾਹੀ ਕਰ ਰਹੇ ਆ, ਕਿਉਂਕਿ ਨੌਜਵਾਨਾਂ ਦੇ ਲਈ ਰੁਜ਼ਗਾਰ ਨਹੀਂ। ਨੌਜਵਾਨ ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਨੌਜਵਾਨ ਜਿਹੜੇ ਕਾਫਲਿਆਂ ਦੇ ਰੂਪ 'ਚ ਮੇਰੇ ਨਾਲ ਚੱਲਦੇ ਆ, ਜਿੰਨੀ ਦੇਰ ਤੱਕ ਇਹਨਾਂ ਚੋਂ ਇੱਕ ਵੀ ਵਿਅਕਤੀ, ਇੱਕ ਵੀ ਨੌਜਵਾਨ ਵਿਹਲਾ ਫਿਰੂਗਾ, ਮੈਨੂੰ ਚੈਨ ਨਹੀਂ ਆਊ।
ਹੈ। ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਪ੍ਰਯਤਨਾਂ ਨਾਲ ਮੋਦੀ ਸਰਕਾਰ ਤੋਂ 1400 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਪਾਸ ਕਰਵਾ ਲਿਆ ਹੈ। ਜਲਦੀ ਉਹ ਪ੍ਰੋਜੈਕਟ ਵੀ ਚਾਲੂ ਹੋ ਜਾਏਗਾ। ਔਰ ਬਹੁਤ ਪ੍ਰੋਜੈਕਟ ਨੇ ਜਿਹੜੇ, ਜਿਵੇਂ ਵਾਟਰ ਪ੍ਰੋਜੈਕਟ ਹੈ, ਛੋਟੀ ਨਦੀ ਦਾ ਕੰਮ ਹੈ, ਬੜੀ ਨਦੀ ਦਾ ਕੰਮ ਹੈ, ਇਹ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਆਪਣੇ ਕਮਲਾਂ ਨਾਲ ਕਰਵਾਇਆ ਹੈ। ਤਾਂ ਹੁਣ ਆਪਣੇ ਵਿੱਚ ਵਿਸ਼ੇਸ਼ ਰੂਪ ਨਾਲ ਜੋ ਸਾਡੇ ਭਾਰਤੀ ਜਨਤਾ ਪਾਰਟੀ ਦੇ ਇਸ ਵਾਰ ਕੈਂਡੀਡੇਟ ਨੇ, ਜੋ ਭਾਰਤੀ ਜਨਤਾ ਪਾਰਟੀ ਦੀ ਭਾਵਨਾਵਾਂ ਔਰ ਨੀਤੀਆਂ ਦੇ ਨਾਲ ਜਾਣੂ ਹੋ ਕੇ ਔਰ ਇਹਨਾਂ ਦੇ ਸਹਿਯੋਗ ਨਾਲ ਆਪਣੇ ਏਰੀਏ ਦਾ ਵੀ ਵਿਕਾਸ ਹੋ
ਕਿ ਮੋਦੀ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ ਸਾਨੂੰ ਲੋਕਾਂ ਨੇ ਕਈਆਂ ਨੇ ਸਵਾਲ ਕੀਤਾ ਕਿ ਤੁਸੀਂ ਕਾਂਗਰਸ ਨੂੰ ਛੱਡ ਕੇ ਆਏ ਹੋ, ਇਹਦਾ ਕੀ ਕਾਰਨ ਹੈ? ਉਹਨਾਂ ਨੂੰ ਇਹਦਾ ਕਾਰਨ ਦੱਸਿਆ ਕਿ ਇਸਦਾ ਕਾਰਨ, ਜਦੋਂ ਕੋਈ ਪਾਰਟੀ ਹੰਕਾਰ ਦੇ ਵਿੱਚ ਆ ਜਾਵੇ, ਕੋਈ ਵੀ ਆਦਮੀ ਹੋਵੇ, ਚਾਹੇ ਘਰ ਦਾ ਮੁਖੀਆ ਹੋਵੇ, ਜਦੋਂ ਹੰਕਾਰ ਆ ਜਾਵੇ, ਉਹਦਾ ਬੇੜਾ ਗਰਕ ਹੋਣਾ ਨਿਸ਼ਚਿਤ ਹੋ ਜਾਂਦਾ ਹੈ। ਤੁਸੀਂ ਸਾਰੇ ਜਾਣਦੇ ਹੋ, ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦਾ ਸਤਿਕਾਰ ਦੁਨੀਆ ਕਰਦੀ ਹੈ। ਇਹ ਕਾਂਗਰਸ ਨੇ ਸਾਡੇ ਮਹਾਰਾਜ ਸਾਹਿਬ ਨੂੰ ਜਦੋਂ ਕੁਰਸੀ ਤੋਂ ਲਾਹਿਆ, ਇਸ ਤਰ੍ਹਾਂ ਦੇ ਕੋਈ ਕਿਸੇ ਕਲਰਕ ਨੂੰ ਨਹੀਂ ਲਾਹੁੰਦਾ, ਜਿਸ ਤਰ੍ਹਾਂ ਸਾਡੇ ਚੀਫ ਮਿਨਿਸਟਰ ਨੂੰ ਇਹਨਾਂ ਨੇ ਜ਼ਲੀਲ ਕੀਤਾ। ਇਸੇ ਕਰਕੇ ਸਾਨੂੰ ਸਾਰਿਆਂ ਨੂੰ ਕਾਂਗਰਸ ਛੱਡਣੀ ਪਈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਅਸੀਂ ਮੋਦੀ ਸਾਹਿਬ ਦੀਆਂ ਪਾਲਿਸੀਆਂ ਦੇ ਉੱਪਰ, ਉਹਨਾਂ ਦੇ ਕੰਮਾਂ ਦੇ ਉੱਪਰ ਅਸੀਂ ਇਹ ਪਾਰਟੀ ਜੁਆਇਨ ਕੀਤੀ ਹੈ। ਜਿੱਥੇ ਸਾਡਾ ਦੇਸ਼ ਅੱਗੇ ਵਧਦਾ ਜਾ ਰਿਹਾ ਹੈ ਔਰ ਸਾਡਾ ਪੰਜਾਬ ਪਿੱਛੇ ਨੂੰ ਆ ਰਿਹਾ ਹੈ, ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੋਈ ਹੈ ਕਿ ਇਹ ਜਿਹੜੀ ਮਾੜੀ ਸਰਕਾਰ ਆਈ ਹੈ, ਇਹ ਝੂਠਿਆਂ ਦੀ ਸਰਕਾਰ ਜਿਹੜੀ ਇੱਥੇ ਆਈ ਹੈ, ਜਿਹਨੇ 2 ਸਾਲ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਹੈ। ਸਾਡੀ ਜਵਾਨੀ ਖਤਮ ਕਰਤੀ ਹੈ, ਸਾਡਾ ਕਾਰੋਬਾਰ ਖਤਮ ਕਰਤਾ ਹੈ। ਅੱਜ ਅਸੀਂ ਤਰਾਸ ਤਰਾਸ ਕਰਦੇ ਫਿਰਦੇ ਹਾਂ। ਸਰਕਾਰ ਨਾਂ ਦੀ ਕੋਈ ਦੋਸਤੋ ਕੋਈ ਚੀਜ਼ ਨਹੀਂ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਸੀਂ ਤਗੜੇ ਹੋ ਕੇ ਮਹਾਰਾਣੀ ਸਾਹਿਬ ਨੂੰ ਜਿਤਾ ਕੇ ਭੇਜੋ ਔਰ ਮੋਦੀ ਸਾਹਿਬ ਤੇ ਸਾਨੂੰ ਪੂਰਾ ਯਕੀਨ ਹੈ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੰਡਸਟਰੀ ਆਏਗੀ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਮੇਰੇ ਵੀਰ ਦੋਸਤ ਮੇਰਾ ਹੱਥ ਖਿੱਚੀ ਜਾ ਰਹੇ ਨੇ। ਅੱਜ ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਮਨ ਦੀਆਂ ਗੱਲਾਂ ਤੁਹਾਡੇ ਨਾਲ ਕਰਕੇ ਜਾਵਾਂ, ਪਰ ਮੈਂ ਤੁਹਾਨੂੰ ਇੰਨੀ ਬੇਨਤੀ ਕਰਨ ਜਾ ਰਿਹਾ ਕਿ ਤੁਸੀਂ ਹੁਣ ਮਹਾਰਾਜ ਮਹਾਰਾਣੀ ਸਾਹਿਬ ਨੂੰ ਜਿਤਾ ਕੇ ਭੇਜਣਾ ਜੇ ਤੇ ਪੰਜਾਬ ਦੇ ਵਿੱਚ ਦੁਬਾਰਾ ਕ੍ਰਾਂਤੀ ਹੋਣੀ ਹੈ ਔਰ ਪਟਿਆਲਾ ਫਿਰ ਦੁਨੀਆ ਦੇ ਵਿੱਚ ਨੰਬਰ 1 ਤੇ ਹੋਣਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਔਰ ਸਟੇਜ ਦੇ ਉੱਤੇ ਲੀਡਰਸ਼ਿਪ ਪੂਰੀ ਭਾਰਤੀ ਜਨਤਾ ਪਾਰਟੀ ਦੀ, ਖਾਸ ਕਰਕੇ ਸਾਡੇ ਆਏ ਹੋਏ ਵਾਈਸ ਪ੍ਰੈਜ਼ੀਡੈਂਟ ਚੀਮਾ ਜੀ, ਅੰਮ੍ਰਿਤਸਰ ਤੋਂ ਆਏ ਹੋਏ ਠੇਕੇਦਾਰ ਸਾਹਿਬ ਗੁਰਤੇਜ ਢਿੱਲੋਂ ਜੀ, ਸਾਡੇ ਹੋਰ ਸਾਰੇ ਮੰਡਲ ਦੇ ਪ੍ਰਧਾਨ ਪੰਜੋ, ਸਾਡੇ ਇੱਥੋਂ ਦੇ ਪ੍ਰਧਾਨ ਰਮੇਸ਼ ਗੋਇਲ ਜੀ, ਸਾਡੇ ਇੱਥੋਂ ਦੇ ਹਲਕਾ ਇੰਚਾਰਜ ਖੇੜਕੀ ਜੀ, ਸਾਡੇ ਮੋਰਚਿਆਂ ਦੇ ਸਾਰੇ ਜਿਹੜੇ ਇੱਥੇ ਆਏ ਨੇ, ਹਰ ਇੱਕ ਵਰਗ ਦੇ ਮੋਰਚੇ ਦੇ ਪ੍ਰਧਾਨ ਔਰ ਉਹਨਾਂ ਦੀਆਂ ਟੀਮਾਂ ਔਰ ਸਾਰੇ ਜਿਹੜੇ ਪ੍ਰੈਸ ਵਾਲੇ ਤੁਸੀਂ ਆਏ ਹੋ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਵਿਨੋਦ ਸਿੰਗਲਾ ਜੀ ਨੇ ਸਟੇਜ ਸਾਂਭੀ ਹੋਈ ਹੈ, ਸਾਡੇ ਮੰਡਲ ਦੇ ਪ੍ਰਧਾਨ ਨੇ, ਇਹਨਾਂ ਦਾ ਧੰਨਵਾਦ। ਯੂਥ ਦੇ ਖਾਸ ਕਰਕੇ ਸਾਡੇ ਲੀਡਰ ਸਾਹਿਬਾਨ ਸ਼ੈਂਕੀ ਜੀ, ਪ੍ਰੀਕਸ਼ਿਤ ਜੀ, ਗੁਰੀ ਜੀ, ਰੌਕੀ ਜੀ ਔਰ ਸਾਰੇ ਹੀ ਆਪਣੀ ਆਪਣੀ ਥਾਂ ਤੇ ਜਿਹੜੇ ਤੁਸੀਂ ਲੀਡਰ ਸਾਹਿਬਾਨ ਹੋ, ਤੁਸੀਂ ਸਾਰਿਆਂ ਨੇ ਇੱਥੇ ਆ ਕੇ ਹਿੱਸਾ ਪਾਇਆ, ਮੇਰਾ ਮਨੋਬਲ ਬਹੁਤ ਵਧਾਇਆ। ਅੱਜ ਤੁਹਾਨੂੰ ਪਤਾ ਹੈ, ਚੋਣਾਂ ਸ਼ੁਰੂਆਤ ਹੋ ਗਈਆਂ। ਪਹਿਲੇ ਡਾਕਟਰ ਬਲਬੀਰ ਜੀ ਦਾ ਆਮ ਆਦਮੀ ਪਾਰਟੀ ਤੋਂ ਨੁਮਾਇੰਦਗੀ ਦਿੱਤੀ ਗਈ ਸੀ। ਉਸ ਦੇ ਬਾਅਦ ਮੇਰਾ ਨਾਮ ਆਇਆ ਬੀਜੇਪੀ ਤੋਂ ਔਰ ਹੁਣ ਅਕਾਲੀ ਦਲ ਤੋਂ ਐਨਕੇ ਸ਼ਰਮਾ ਦਾ ਨਾਮ ਆਇਆ। ਮੇਰੇ ਖਿਆਲ ਸੇ ਕਾਂਗਰਸ ਵੱਲੋਂ ਵੀ ਜਲਦੀ ਆ ਜਾਊਗਾ ਔਰ ਬੀਐਸਪੀ ਤੋਂ ਵੀ ਨਾਮ ਹੈਗਾ ਔਰ ਮਾਨ ਅਕਾਲੀ ਦਲ ਤੋਂ ਵੀ ਨਾਮ ਹੈ। ਸੋ ਰਣਨੀਤੀ ਦੇ ਵਿੱਚ ਹੁਣ ਇਹ ਜਿਹੜੀ ਆਪਸ ਦੇ ਵਿੱਚ ਲੋਕਾਂ ਦੇ ਵਿੱਚ ਜਾ ਕੇ ਆਪਣੀਆਂ ਆਪਣੀਆਂ ਗੱਲਾਂ ਦੱਸਣੀਆਂ, ਇਹ ਸ਼ੁਰੂਆਤ ਹੈ। ਅੱਜ ਮੈਂ ਤੁਹਾਡੇ ਅੱਗੇ ਆਈ ਹਾਂ ਕਿ ਤੁਸੀਂ ਹਰ ਵਕਤ ਬਹੁਤ ਹੀ ਸਾਥ ਦਿੱਤਾ, ਵਧੀਆ ਤਰੀਕੇ ਦੇ ਨਾਲ ਮੈਂਨੇ ਕਾਂਗਰਸ ਪਾਰਟੀ 'ਚ ਕੰਮ ਕੀਤਾ, ਪਰ ਸਾਲ ਤੋਂ ਉੱਪਰ ਹੋ ਗਿਆ, ਮਹਾਰਾਜਾ ਸਾਹਿਬ ਨੂੰ ਬਾਹਰ ਕਰਨ ਤੋਂ ਬਾਅਦ ਮੇਰੇ ਉੱਤੇ ਇਹਨਾਂ ਨੇ ਮੈਨੂੰ ਸਸਪੈਂਡ ਕੀਤਾ ਔਰ ਇਹ ਇਹਨਾਂ ਨੂੰ ਮਹਿਸੂਸ ਹੋਇਆ ਕਿ ਸਾਡੀ ਇਹਨਾਂ ਨੂੰ ਜ਼ਰੂਰਤ ਨਹੀਂ ਹੈ ਕਿਸੇ ਚੀਜ਼ ਦੀ। ਇਹ ਠੀਕ ਹੈ ਕਿ ਪਾਰਟੀ ਦੀ ਆਪਣੀ ਆਪਣੀ ਹੁੰਦੀ ਹੈ, ਪਰ ਮੈਂ ਖੁਸ਼ੀ ਨਾਲ ਕਹਿ ਸਕਦੀ ਹਾਂ ਕਿ ਜਦ ਪਾਰਲੀਮੈਂਟ ਦੇ ਵਿੱਚ ਇਹ ਗੱਲ ਮੇਰੇ ਨਾਲ ਹੋਈ ਔਰ ਉਸ ਦੇ ਬਾਅਦ ਜਿਸ ਤਰੀਕੇ ਦੇ ਨਾਲ ਮੈਂ ਆਪਣਾ ਕੰਮ ਜਾਰੀ ਰੱਖਿਆ, ਆਪਣੇ ਹਲਕੇ ਦੇ ਵਿੱਚ ਵਿਚਰਦੀ ਰਹੀ, ਲੋਕਾਂ ਨੂੰ ਮਿਲਦੀ ਰਹੀ ਔਰ ਲੋਕਾਂ ਦੀਆਂ ਜਿਹੜੀਆਂ ਮੁੱਖ ਦੁੱਖ ਤਕਲੀਫਾਂ ਸੀ, ਜਿਹੜੀਆਂ ਸੈਂਟਰ ਤੋਂ ਹੱਲ ਹੋ ਸਕਦੀਆਂ ਸੀ, ਉਹ ਮੈਂ ਲੈ ਕੇ ਗਈ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਮੋਦੀ ਜੀ ਦੇ ਹੇਠਾਂ ਐਸੇ ਵਧੀਆ ਤਰੀਕੇ ਦੇ ਨਾਲ ਉਹ ਕੰਮ ਕਰਵਾਏ ਕਿ ਮੈਂ ਪਹਿਲੀ ਵਾਰੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕੰਮ ਹੋਣੇ ਚਾਹੀਦੇ ਨੇ। ਔਰ ਮੈਂ ਖੁਸ਼ੀ ਨਾਲ ਕਹਿ ਸਕਦੀ ਹਾਂ ਕਿ ਤਾਈਓ ਮੈਂਨੇ ਇਹ ਡਿਸੀਜਨ ਲਿੱਤਾ ਕਿ ਜੇ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਉਸ ਪਾਰਟੀ ਦੇ ਨਾਲ ਜੁੜ ਕੇ ਕਰਾਂ ਜਿਹਦੇ ਵਿੱਚੋਂ ਵੱਧ ਤੋਂ ਵੱਧ ਲਾਭ ਮੈਂ ਆਪਣੇ ਹਲਕੇ ਲਈ, ਆਪਣੇ ਸੂਬੇ ਲਈ, ਆਪਣੇ ਦੇਸ਼ ਲਈ ਲਿਆ ਕੇ ਕਰ ਸਕਾਂ। ਔਰ ਮੈਨੂੰ ਪੂਰਾ ਯਕੀਨ ਹੈ ਕਿ 25 ਸਾਲਾਂ ਦਾ ਕੰਮ ਇੱਕ ਪਾਸੇ ਜੋੜ ਕੇ ਜਿਹੜਾ ਅਗਲੇ 5 ਸਾਲਾਂ ਦਾ ਕੰਮ ਹੋਊਗਾ, ਉਹ ਉਸ ਤੋਂ ਵੀ ਬਹੁਤ ਵਧੀਆ ਹੋਊਗਾ ਔਰ ਲੋਕਾਂ ਦੇ ਹੱਕ ਦੇ ਵਿੱਚ ਹੋਊਗਾ। ਅੱਜ ਹੀ ਭਾਰਤੀ ਜਨਤਾ ਪਾਰਟੀ ਦੀ ਮੈਨੀਫੈਸਟੋ ਰਿਲੀਜ਼ ਹੋਈ ਹੈ, ਜੋ ਪੂਰੇ ਦੇਸ਼ ਦੇ ਵਿੱਚ ਜਿਸ ਲਾਈਨਾਂ ਦੇ ਉੱਤੇ ਪਾਰਟੀ ਨੇ ਆਪਣੇ ਆਪ ਨੂੰ ਅੱਗੇ ਲੈ ਕੇ ਦਿਖਾਇਆ ਕਿ ਅਸੀਂ ਅੱਗੇ ਕੀ ਕੰਮ ਕਰਨੇ ਨੇ। ਨਰਿੰਦਰ ਮੋਦੀ ਜੀ ਨੇ ਮੈਨੀਫੈਸਟੋ ਆਪਣੇ ਸਾਥੀਆਂ ਨਾਡਾ ਜੀ, ਅਮਿਤ ਸ਼ਾਹ ਜੀ ਨਾਲ ਰਿਲੀਜ਼ ਕੀਤਾ ਹੈ ਔਰ ਬਹੁਤ ਖੁਸ਼ੀ ਨਾਲ ਮੈਂ ਕਹਿ ਸਕਦੀ ਹਾਂ ਕਿ ਕੋਈ ਵਰਗ ਨਹੀਂ ਜਿਹਨੂੰ ਉਹਨਾਂ ਨੇ ਉਹਦੇ ਵਿੱਚ ਛੱਡਿਆ। 10 ਮੇਨ ਮੁੱਖ ਵਰਗ ਜਿਨ੍ਹਾਂ ਨੂੰ ਲੈ ਕੇ ਆਪਣਾ ਮੈਨੀਫੈਸਟੋ ਬਣਾਇਆ ਹੈ, ਕਿਉਂਕਿ ਜਦ ਤੱਕ ਇਹ ਸਾਬਤ ਕਰਦਾ ਹੈ ਕਿ ਜਦ ਤੱਕ ਹਰ ਇੱਕ ਵਰਗ ਉੱਪਰ ਨਹੀਂ ਉੱਠਦਾ ਥੋੜਾ ਜਿਹਾ, ਤਦ ਤੱਕ ਕੋਈ ਦੇਸ਼ ਦੀ ਤਰੱਕੀ ਨਹੀਂ ਹੋ ਸਕਦੀ।